ਕੈਨੇਡਾ 'ਚ ਹੋਈ ਪੰਜਾਬੀ ਨੌਜਵਾਨ ਦੀ ਮੌਤ। 7 ਮਹੀਨੇ ਪਹਿਲਾਂ ਹੀ ਗਿਆ ਸੀ ਕੈਨੇਡਾ। ਚੰਗੇ ਭਵਿੱਖ ਦੀ ਤਲਾਸ਼ 'ਚ ਪੰਜਾਬੀ ਨੌਜਵਾਨ ਦੇਸਾਂ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਲਗਾਤਾਰ ਉੱਥੋਂ ਦੀ ਮੰਦਭਾਗੀਆਂ ਖਬਰਾਂ ਜਦ ਸਾਹਮਣੇ ਆਉਂਦੀਆਂ ਹੈ ਤਾਂ ਪਰਿਵਾਰਾਂ ਦਾ ਰੋ-ਰੋ ਬੁਰਾ ਹਾਲ ਹੁੰਦਾ ਹੈ। ਤਾਂ ਖਬਰ ਹੁਣ ਤਰਨਤਾਰਨ ਤੋਂ ਸਾਹਮਣੇ ਆਈ ਹੈ, ਜਿੱਥੇ 33 ਸਾਲਾਂ ਦੇ ਸੁਭੇਗ ਸਿੰਘ, ਜੋ ਕਿ 7 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ ਤੇ ਉੱਥੇ ਟਰਾਲਾ ਚਲਾਉਂਦਾ ਸੀ, ਤਾਂ ਇੱਕ ਵੱਡੇ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ। ਗੌਰਤਲਬ ਹੈ ਕਿ ਕੁਝ ਦੇਰ ਪਹਿਲਾਂ ਹੀ ਉਸ ਨੂੰ ਟਰੱਕ ਚਲਾਉਣ ਦਾ ਲਾਇਸੈਂਸ ਮਿਲਿਆ ਸੀ, ਪਰ ਇੱਕ ਵੱਡੇ ਸੜਕੀ ਹਾਦਸੇ ਵਿੱਚ ਉਸ ਦੀ ਜਾਨ ਚਲੀ ਗਈ। ਉਸ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰ ਵਾਲਿਆਂ ਦਾ ਰੋ-ਰੋ ਬੁਰਾ ਹਾਲ ਹੈ।
ਭਾਈ ਨੂੰ ਕੈਨੇਡਾ ਘੱਲਿਆ ਸੀ ਵਰਕ ਵੀਜ਼ੇ ਤੇ, ਤੇ 8 ਕੁ ਮਹੀਨੇ ਹੋਏ ਗਿਆ ਨੂੰ ਹਾਲੇ, 7 ਕੁ ਮਹੀਨੇ ਲਾਇਸੈਂਸ ਬਣਿਆ ਸੀ ਉਹਨਾਂ ਦਾ। ਤੇ ਹੁਣ ਗੱਡੀ ਮਿਲੀ ਨੂੰ ਥੋੜ੍ਹੇ ਕੁ ਦਿਨ ਹੀ ਹੋਏ ਹਾਲੇ, 5-7 ਦਿਨ ਹੀ। ਤੇ ਲੋਡ ਲੈ ਕੇ ਆਏ ਤੇ ਉਹ ਬੈਲਟਾਂ ਬੁਲਟਾਂ ਹੀ ਕਿਤੇ ਖੋਲ੍ਹਣ ਡਏ, ਤੇ ਉਹ ਸਲੈਬਾਂ ਲੱਦੀਆਂ ਸੀ ਪੱਥਰ ਦੀਆਂ ਕਿਤੇ ਉੱਤੇ, ਤੇ ਉਹ ਸਲੈਬਾਂ ਹੀ ਡਿੱਗ ਗਈਆਂ ਉੱਤੇ ਤੇ ਡੈਥ ਹੋ ਗਈ ਉਹਨਾਂ ਦੀ।
ਕਿਸ ਤਰ੍ਹਾਂ ਇਹ ਕਰਜ਼ਾ ਕੁਰਜ਼ਾ ਚੱਕ ਕੇ ਕਿਸ ਤਰ੍ਹਾਂ ਭੇਜਿਆ?
ਹਾਂਜੀ, ਕਰਜ਼ਾ ਹੀ ਚੁੱਕ ਕੇ, ਤੁਹਾਨੂੰ ਪਤਾ ਘਰਾਂ 'ਚ ਕਿੰਨੀ ਕੁ ਆਮਦਨ ਹੁੰਦੀ ਕਿਤੇ, ਤੇ ਔਖਾ ਹੋਇਆ ਪਿਆ ਕੰਮ ਹੁਣ ਤੇ ਸਾਰੇ ਬੰਨੀ।
ਕਿੰਨੇ ਬੱਚੇ ਆ?
ਆਹ ਗੁੜੀਆ ਹੀ ਆ ਭੈਣ ਮੇਰੀ ਇੱਕ।
ਬੜਾ ਵੀਰ ਮੇਰਾ ਕਰਜ਼ਾ ਚੁੱਕ ਕੇ ਬਹੁਤ ਭੇਜਿਆ, ਅਸੀਂ ਔਖੇ ਹੋ ਕੇ ਆਪਣੇ ਬੇਟੇ ਨੂੰ ਬਾਹਰ ਭੇਜਿਆ ਵੀ ਚਲੋ ਸਾਡੇ ਘਰ ਗਰੀਬੀ, ਸਾਡਾ ਬੇਟਾ ਕਿਤੇ ਸੈੱਟ ਹੋ ਜਾਊਗਾ। ਅਜੇ 8 ਮਹੀਨੇ ਨਹੀਂ ਹੋਏ ਸਾਡੇ ਬੇਟੇ ਗਏ ਨੂੰ। ਬਿਲਕੁਲ ਉਹਦਾ ਲੇਟ ਲਾਇਸੈਂਸ ਬਣਿਆ ਸੀ, ਕੋਈ ਗੱਲ ਨਹੀਂ, ਲੇਟ ਬਣ ਗਿਆ। ਅਜੇ ਥੋੜ੍ਹੇ ਦਿਨ ਹੋਏ ਮੇਰੇ ਪੁੱਤ ਨੂੰ ਗੱਡੀ ਮਿਲੀ, ਥੋੜ੍ਹੇ ਦਿਨ ਹੋਏ ਆ। ਬਸ ਉਹ ਲੋਡ ਲੈ ਕੇ ਜਾਣ ਡਿਆ, ਬੈਲਟਾਂ ਲੱਗ ਗਿਆ, ਬੈਲਟ ਨੂੰ ਹੱਥ ਲਾਇਆ, ਪਤਾ ਨਹੀਂ ਆਪਣੇ ਆਪ ਖੁੱਲ੍ਹ ਗਈਆਂ, ਮਹਾਰਾਜ ਜਾਣਦਾ, ਜਾਂ ਉਹ ਖੋਲ੍ਹਣ ਲੱਗਾ ਬੈਲਟਾਂ, ਸਾਰਾ ਸਮਾਨ ਮੇਰੇ ਪੁੱਤ ਦੇ ਉੱਤੇ ਡਿੱਗ ਪਿਆ। ਮੇਰਾ ਪੁੱਤ ਥੱਲਿਓਂ ਨਹੀਂ ਨਿਕਲਿਆ, ਵੀਡੀਓ ਆਉਣ ਡਈਆਂ, ਸਾਨੂੰ ਅਗਲੇ ਦਿਨ ਪਤਾ ਲੱਗਾ। ਉੱਦਣ ਮੇਰੇ ਪੁੱਤ ਨਾਲ ਮੇਰੀ ਉਦੋਂ ਗੱਲ ਹੋਣ ਡਈ ਆ, 10 ਮਿੰਟ ਪਹਿਲਾਂ ਗੱਲ ਹੋਈ ਆ। ਮੇਰੇ ਨਾਲ ਉਹ ਗੱਲਾਂ ਕੀਤੀਆਂ, ਮੈਂ ਕਿਹਾ ਪੁੱਤ ਚੰਗਾ, ਆਂਦਾ ਚੰਗਾ ਮਾਤਾ, ਮੈਂ ਤੁਰਨ ਲੱਗਾ। ਮੈਂ ਪੁੱਤ ਧਿਆਨ ਨਾਲ ਜਾਇਓ। ਪਤਾ ਨਹੀਂ ਮੇਰੇ ਪੁੱਤ ਦੀ ਕਿਸਮਤ ਮਾੜੀ ਹੋਈ। ਅਸੀਂ ਬੜਾ ਕਰਜ਼ਾ ਚੁੱਕ ਕੇ ਕੀਤਾ, ਅਸੀਂ ਗਰੀਬ ਬੰਦੇ, ਅਸੀਂ ਕਰ ਨਹੀਂ ਸਕਦੇ। ਇੱਕੋ ਉਹਦੀ ਬੇਟੀ ਛੋਟੀ ਆ, ਅਜੇ ਉਹ 3 ਸਾਲਾਂ ਦੀ ਨਹੀਂ ਹੋਈ। ਅਸੀਂ ਕੁਛ ਕਰ ਨਹੀਂ ਸਕਦੇ ਇਹਦਾ ਹੁਣ। ਇਹ ਗਾੜੀ ਮਹਾਰਾਜ ਨੂੰ ਪਤਾ ਕੀ ਹੋਣਾ ਚਾਹੀਦਾ।